ਨਵਕਿਰਨ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਦੁਬਾਰਾ ਫੇਰ ਚਰਚਾ ਹੋਈ ਹੈ ਜੀ?
ਬਿਲਕੁਲ ਜੀ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਮਾਮਲਾ ਮੁੜ ਚਰਚਾ ਦਾ ਵਿਸ਼ਾ ਬਣ ਚੁੱਕਿਆ ਹੈਗਾ। ਦਰਅਸਲ ਹਾਈ ਕੋਰਟ ਦੇ ਵੱਲੋਂ ਵੀ ਇਹ ਕਿਹਾ ਗਿਆ ਹੈਗਾ ਕਿ ਇਹ
ਅੱਛਾ ਜੀ, ਨਾਲ ਇਹ ਦੱਸਿਓ ਵੀ ਹਰਚਰਨ ਭੁੱਲਰ ਦੀ ਕੀ ਖਬਰ ਹੈ?
ਖਬਰ ਗਿੱਲ ਸਾਹਿਬ ਇਹ ਹੈ ਵੀ ਸਾਢੇ ਸੱਤ ਕਰੋੜ ਰੁਪਈਆ, ਢਾਈ ਕਿਲੋ ਸੋਨਾ, ਬਾਈ ਮਹਿੰਗੀਆਂ ਘੜੀਆਂ ਔਰ ਉਹ ਤੋਂ ਬਾਅਦ ਫਾਰਮ ਹਾਊਸ ਦੀ ਤਲਾਸ਼ੀ ਕੀਤੀ ਔਰ ਸੈਂਕੜੇ ਬੋਤਲਾਂ ਸ਼ਰਾਬ ਦੀਆਂ, ਜਿਨ੍ਹਾਂ ਚੋਂ ਕਈ ਸ਼ਰਾਬ ਦੀਆਂ ਬੋਤਲਾਂ ਦੀ ਕੀਮਤ ਤਾਂ ਪੰਜਾਹ ਹਜ਼ਾਰ ਰੁਪਈਏ ਇੱਕ ਬੋਤਲ ਦੀ ਦੱਸੀ ਜਾ ਰਹੀ ਹੈ, ਇੰਪੋਰਟਡ ਕੀਮਤ ਹੈਗੀ ਹੈ ਸ਼ਰਾਬ ਦੀ।
ਬਾਬਾ ਬਕਾਲੇ ਦਾ ਵਿਧਾਇਕ ਕੀ ਕੌਣ ਹੈ ਜਿਹਦੇ ਪਿਤਾ ਦੀ ਲਾਸ਼ ਰੇਲਵੇ ਟਰੈਕ ਤੋਂ ਮਿਲੀ ਹੈ ਜੀ? ਨਵਕਿਰਨ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਦੁਬਾਰਾ ਫੇਰ ਚਰਚਾ ਹੋਈ ਹੈ ਜੀ?
ਬਿਲਕੁਲ ਜੀ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਮਾਮਲਾ ਮੁੜ ਚਰਚਾ ਦਾ ਵਿਸ਼ਾ ਬਣ ਚੁੱਕਿਆ ਹੈਗਾ। ਦਰਅਸਲ ਹਾਈ ਕੋਰਟ ਦੇ ਵੱਲੋਂ ਵੀ ਇਹ ਕਿਹਾ ਗਿਆ ਹੈਗਾ ਕਿ ਇਹ ਮਾਮਲਾ ਗਾ ਜਿਹੜਾ ਉਹ ਵਿਚਾਰਿਆ ਜਾਵੇ। ਪੰਦਰਾਂ ਅਕਤੂਬਰ ਨੂੰ ਦਿੱਲੀ ਹਾਈ ਕੋਰਟ ਦੇ ਵੱਲੋਂ ਇਹ ਮਾਮਲਾ ਵਿਚਾਰਿਆ ਗਿਆ ਸੀ। ਅਦਾਲਤ ਨੇ ਇਸ ਮਾਮਲੇ 'ਚ ਸਜ਼ਾ ਸਮੀਖਿਆ ਬੋਰਡ ਨੂੰ ਇਹ ਮਾਮਲਾ ਵਿਚਾਰਨ ਤੇ ਇਸ ਮਾਮਲੇ ਦੀ ਰਿਪੋਰਟ ਅਦਾਲਤ 'ਚ ਪੇਸ਼ ਕਰਨ ਦੇ ਲਈ ਕਿਹਾ। ਹਾਈ ਕੋਰਟ ਨੇ ਦਿਸ਼ਾ ਨਿਰਦੇਸ਼ ਦਾ ਹਵਾਲਾ ਦਿੰਦਿਆਂ ਮੁੱਖ ਮੰਤਰੀ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਮਾਮਲੇ ਨੂੰ ਵਿਚਾਰਨ ਵਾਸਤੇ ਢੁਕਵੀਂ ਚਾਰਾਜੋਈ ਹੈ ਜਿਹੜੀ ਉਹ ਕਰਨ। ਤਾਂ ਇਸ ਵਿਸ਼ੇ ਦੇ ਉੱਤੇ ਹੁਣ ਦਿੱਲੀ ਦੀ ਭਾਜਪਾ ਸਰਕਾਰ ਵੱਲੋਂ ਬੰਦੀ ਸਿੰਘ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਮਾਮਲਾ ਹਮਦਰਦੀ ਦੇ ਨਾਲ ਵਿਚਾਰਨ ਦਾ ਜਿਹੜਾ ਦਾਅਵਾ ਉਹ ਕੀਤਾ ਗਿਆ ਗਾ। ਇਸ ਸਬੰਧ ਦੇ ਵਿੱਚ ਭਾਜਪਾ ਦੇ ਕੌਮੀ ਆਗੂ ਆਰ ਪੀ ਸਿੰਘ, ਜਿਹੜੇ ਦਿੱਲੀ ਤੋਂ ਸਾਬਕਾ ਐਮ ਐਲ ਏ ਵੀ ਨੇ, ਉਹਨਾਂ ਨੇ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੂੰ ਇੱਕ ਪੱਤਰ ਵੀ ਲਿਖਿਆ। ਇਸ ਪੱਤਰ ਦੇ ਵਿੱਚ ਉਹਨਾਂ ਨੇ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੇ ਮਾਮਲੇ ਤੇ ਮੁੜ ਵਿਚਾਰ ਕਰਨ ਦੀ ਅਪੀਲ ਜਿਹੜੀ ਕੀਤੀ ਆ। ਇਹ ਪੱਤਰ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਵੀ ਪਾਇਆ ਗਾ ਔਰ ਆਰ ਪੀ ਸਿੰਘ ਨੇ ਇਹ ਵੀ ਕਿਹਾ ਗਾ ਵੀ ਉਦੋਂ ਤੱਕ ਜੁੱਤੀ ਨਹੀਂ ਪਾਉਣਗੇ ਜਦੋਂ ਤੱਕ ਜਿਹੜਾ ਗਾ ਉਹ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨਹੀਂ ਹੋ ਜਾਂਦੀ। ਦਰਅਸਲ ਦਿੱਲੀ ਦੀ ਜਿਹੜੀ ਟਾਡਾ ਅਦਾਲਤ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਉੱਨੀ ਸੌ ਤਰਾਨਵੇਂ ਦੇ ਬੰਬ ਧਮਾਕਿਆਂ ਦੇ ਮਾਮਲੇ 'ਚ ਦੋਸ਼ੀ ਕਰਾਰ ਦਿੰਦਿਆਂ ਮੌਤ ਦੀ ਸਜ਼ਾ ਸੁਣਾਈ ਸੀ ਔਰ ਇਸ ਧਮਾਕੇ ਦੇ ਨਾਲ ਮਨਿੰਦਰ ਜੀਤ ਸਿੰਘ ਬਿੱਟਾ ਚਰਚਾ 'ਚ ਆਇਆ ਸੀਗਾ। ਧਮਾਕੇ 'ਚ ਨੌ ਵਿਅਕਤੀ ਮਾਰੇ ਗਏ ਸੀਗੇ, ਜਦ ਕਿ ਬਿੱਟਾ ਸਮੇਤ ਕੁਝ ਜ਼ਖਮੀ ਹੋਏ ਸੀਗੇ। ਉਦੋਂ ਬਾਅਦ ਮੌਤ ਦੀ ਸਜ਼ਾ ਉਮਰ ਕੈਦ ਦੇ ਵਿੱਚ ਤਬਦੀਲ ਹੋ ਗਈ ਸੀਗੀ। ਪਰ ਹੁਣ ਦਵਿੰਦਰਪਾਲ ਸਿੰਘ ਭੁੱਲਰ ਦੀ ਸਿਹਤ ਦੇ ਹਵਾਲੇ ਦੇ ਨਾਲ ਹਾਈ ਕੋਰਟ ਦੇ ਵਿੱਚ ਮਸਲਾ ਵਿਚਾਰਿਆ ਗਿਆ। ਹਾਈ ਕੋਰਟ ਨੇ ਸਜ਼ਾ ਸਮੀਖਿਆ ਬੋਰਡ ਨੂੰ ਇਹ ਗੱਲ ਜਿਹੜੀ ਉਹ ਭੇਜੀ ਆ। ਅਸਲ 'ਚ ਰਿਹਾਈ ਤਾਂ ਦਵਿੰਦਰਪਾਲ ਸਿੰਘ ਭੁੱਲਰ ਦੀ ਪਹਿਲਾਂ ਹੀ ਹੋ ਜਾਣੀ ਬਣਦੀ ਸੀ। ਪਹਿਲਾਂ ਤਾਂ ਜਦੋਂ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕੀਤਾ ਜਾ ਰਿਹਾ ਸੀ ਤਾਂ ਸਾਡੇ ਪੰਜਾਬ ਦੀ ਸਰਕਾਰ ਨੇ ਉਦੋਂ ਲੱਤ ਅੜਾਈ ਕਿ ਜੀ ਇੱਥੇ ਹਾਲਾਤ ਖਰਾਬ ਹੋ ਜਾਣਗੇ। ਫਿਰ ਜਦੋਂ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਉਦੋਂ ਵੀ ਰਿਹਾਈ ਹੋ ਸਕਦੀ ਸੀ ਪ੍ਰੋਫੈਸਰ ਭੁੱਲਰ ਦੀ, ਹਾਲਾਂਕਿ ਉਦੋਂ ਪਹਿਲਾਂ ਵੀ ਹੋ ਸਕਦੀ ਸੀ, ਚਲੋ ਕਾਂਗਰਸ ਦੀਆਂ ਸਰਕਾਰਾਂ ਵੇਲੇ ਵੀ, ਲੇਕਿਨ ਉਦੋਂ ਫਿਰ ਆਮ ਆਦਮੀ ਪਾਰਟੀ ਨੇ ਲੱਤ ਅੜਾਈ। ਹੁਣ ਭਾਜਪਾ ਦੀ ਹਕੂਮਤ ਆ, ਹੁਣ ਭਾਜਪਾ ਨੂੰ ਹਾਈ ਕੋਰਟ ਨੇ ਕਿਹਾ ਗਾ ਇਸ ਵਿਸ਼ੇ ਦੇ ਉੱਤੇ ਕੋਈ ਫੈਸਲਾ ਲੈਣ ਦੇ ਲਈ ਤੇ ਭਾਜਪਾ ਦੇ ਕਈ ਆਗੂ ਸਰਗਰਮ ਦੱਸੇ ਜਾ ਰਹੇ ਨੇ। ਸੋ ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਇਸ ਵਿਸ਼ੇ ਤੇ ਦਿੱਲੀ ਦੀ ਭਾਜਪਾ ਸਰਕਾਰ ਕੋਈ ਫੈਸਲਾ ਲਵੇ। ਜੀ
ਤਰਨਤਾਰਨ ਦੀ ਜ਼ਿਮਨੀ ਚੋਣ ਦੀ ਕੀ ਖਬਰਸਾਰ ਹੈ ਜੀ?
ਗਿੱਲ ਸਾਹਿਬ, ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਇੱਕ ਤਾਂ ਸੰਦੀਪ ਸਿੰਘ ਸਣੀ ਦੇ ਭਰਾ ਮਨਦੀਪ ਸਿੰਘ ਹੋਰਾਂ ਦੀ ਚੋਣ ਮੁਹਿੰਮ ਆ ਗਈ ਜਿਹੜੀ ਉਹ ਪੂਰੀ ਭਖੀ ਹੋਈ ਆ, ਉਹ ਮੁਹਿੰਮ ਲਗਾਤਾਰ ਅੱਗੇ ਵਧ ਰਹੀ ਆ। ਉਧਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਚੋਣ ਮੁਹਿੰਮ ਆ ਗਈ ਜਿਹੜੀ, ਉਹਨੂੰ ਇੱਕ ਵੱਡਾ ਝਟਕਾ ਲੱਗਦਾ ਨਜ਼ਰ ਆਇਆ, ਕਿਉਂਕਿ ਆਮ ਆਦਮੀ ਪਾਰਟੀ ਦੇ ਹੀ ਜਿਹੜੇ ਮਰਹੂਮ ਐਮ ਐਲ ਏ ਨੇ, ਜਿਨ੍ਹਾਂ ਦੇ ਦੇਹਾਂਤ ਕਰਕੇ ਇਹ ਸੀਟ ਖਾਲੀ ਹੋਈ ਆ, ਡਾਕਟਰ ਸੋਹਲ, ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਕਰਕੇ ਸੀਟ ਖਾਲੀ ਹੋਈ ਆ। ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਭਾਣਜਾ ਤੇ ਉਹਨਾਂ ਦਾ ਪੀਏ, ਉਹੀ ਭਾਣਜਾ ਹੀ ਪੀਏ ਸੀਗਾ, ਐਡਵੋਕੇਟ ਕੋਮਲਪ੍ਰੀਤ ਸਿੰਘ, ਉਹ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਮੈਦਾਨ ਦੇ ਵਿੱਚ ਉਤਰਿਆ ਆ ਔਰ ਉਹਨੇ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਉੱਥੋਂ ਆਪਣੇ ਨੋਮੀਨੇਸ਼ਨ ਪੇਪਰ ਫਾਈਲ ਕਰਤੇ, ਜਿਹਦੇ ਕਰਕੇ ਹੁਣ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ ਕਿ ਆਮ ਆਦਮੀ ਪਾਰਟੀ ਨੇ ਤਿੰਨ ਵਾਰ ਦੇ ਐਮ ਐਲ ਏ ਔਰ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਰਹੇ ਹਰਮੀਤ ਸਿੰਘ ਸੰਧੂ ਨੂੰ ਪਾਰਟੀ 'ਚ ਲਿਆ ਕੇ ਟਿਕਟ ਦਿੱਤੀ, ਪਰ ਹੁਣ ਜਦੋਂ ਮਰਹੂਮ ਡਾਕਟਰ ਸੋਹਲ ਦਾ ਪਰਿਵਾਰ, ਯਾਨੀ ਕਿ ਉਹਨਾਂ ਦਾ ਭਾਣਜਾ ਔਰ ਉਹਨਾਂ ਦੀ ਟੀਮ ਦਾ ਇੱਕ ਹਿੱਸਾ ਗਾ ਜਿਹੜਾ ਉਹ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਖੁਦ ਚੋਣ ਮੈਦਾਨ ਦੇ ਵਿੱਚ ਨਿੱਤਰਿਆ ਆ, ਤਾਂ ਉਹਦੇ ਨਾਲ ਜਿਹੜੀ ਹਮਦਰਦੀ ਦੀ ਵੋਟ ਮਿਲਣੀ ਸੀਗੀ ਉਹ ਵੋਟ ਕਿਤੇ ਨਾ ਕਿਤੇ ਘਟਦੀ ਨਜ਼ਰ ਆ ਰਹੀ ਆ।
ਹੂੰ ਹੂੰ
ਦੂਜੀ ਇਹ 'ਚ ਇੰਟਰਸਟਿੰਗ ਗੱਲ ਗਿੱਲ ਸਾਹਿਬ ਇਹ ਬਣ ਗਈ, ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਐਮ ਐਲ ਏ ਮਨਜਿੰਦਰ ਸਿੰਘ ਲਾਲਪੁਰਾ ਨੂੰ ਚਾਰ ਸਾਲ ਦੀ ਸਜ਼ਾ ਹੋਈ, ਜੇਲ੍ਹ ਜਾਣਾ ਪਿਆ। ਜਿਸ ਕੁੜੀ ਦੇ ਨਾਲ ਕੁੱਟਮਾਰ ਦਾ ਇਹ ਮਸਲਾ ਸਾਹਮਣੇ ਆਇਆ ਸੀਗਾ, ਹਰਵਿੰਦਰ ਕੌਰ ਉਸਮਾ, ਉਸਮਾ ਕਾਂਡ ਵਾਪਰਿਆ ਸੀ ਉਸ ਵੇਲੇ, ਉਹ ਹਰਵਿੰਦਰ ਕੌਰ ਉਸਮਾ ਨਾਂ ਦੀ ਕੁੜੀ ਨੇ ਵੀ ਤਰਨਤਾਰਨ ਤੋਂ ਆ ਕੇ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਮੈਦਾਨ ਦੇ ਵਿੱਚ ਨੋਮੀਨੇਸ਼ਨ ਪੇਪਰ ਫਾਈਲ ਕਰਤੇ। ਖਡੂਰ ਸਾਹਿਬ ਦੇ ਵਿੱਚ ਉਹ ਚਾਹੁੰਦੀ ਸੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜਨਾ, ਖਡੂਰ ਸਾਹਿਬ ਇਹਨਾਂ ਨੇ ਖਾਲੀ ਨਹੀਂ ਕੀਤੀ। ਉਹਨੇ ਕਿਹਾ ਕਿ ਚਲੋ ਓਨਾ ਚਿਰ ਤਰਨਤਾਰਨ ਦੇ ਉੱਤੇ ਹੀ ਚੱਲ ਕੇ ਜਿਹੜੇ ਨੋਮੀਨੇਸ਼ਨ ਪੇਪਰ ਫਾਈਲ ਕਰਦੇ ਆ, ਤਾਂ ਉਹ ਵੀ ਨਿੱਤਰਿਆ ਹੀ। ਸੋ ਹੁਣ ਉਹ ਵੀ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰਚਾਰ ਕਰ ਰਹੀ ਆ ਔਰ ਉਹ ਵੀ ਇਹ ਗੱਲ ਜਿਹੜੀ ਠੋਕ ਕੇ ਕਹਿ ਰਹੀ ਆ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਖਡੂਰ ਸਾਹਿਬ ਤੋਂ ਜਿਹੜੇ ਐਮ ਐਲ ਏ ਮਨਜਿੰਦਰ ਸਿੰਘ ਲਾਲਪੁਰਾ ਨੇ ਉਸ ਦੀ ਸੀਟ ਬਚਾਉਣ ਦੇ ਲਈ ਪੂਰਾ ਜ਼ੋਰ ਲਾਇਆ ਔਰ ਇਹਨਾਂ ਦੇ ਐਮ ਐਲ ਏ ਨੂੰ ਦੇਖੋ ਜਿਹੜੀ ਸਜ਼ਾ ਗਈ ਉਹ ਹੋਈ ਆ। ਸੋ ਇਹ ਮਸਲਾ ਗਾ ਜਿਹੜਾ ਹੁਣ ਇਸ ਰੂਪ ਦੇ ਵਿੱਚ ਨਜ਼ਰ ਆ ਰਿਹਾ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਦੋ ਤਿੰਨ ਤਰਫੋਂ ਘਿਰਦੀ ਨਜ਼ਰ ਆ ਰਹੀ ਹੈ। ਕਾਂਗਰਸ ਪਾਰਟੀ ਦਾ ਕੈਂਡੀਡੇਟ ਬਹੁਤਾ ਸਟਰੋਂਗ ਨਹੀਂ, ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਨੇ ਉੱਥੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ। ਉਧਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਧਰਮੀ ਸਿੱਖ ਫੌਜੀ ਪਰਿਵਾਰ ਦੇ ਵਿੱਚੋਂ ਸੁਖਵਿੰਦਰ ਕੌਰ ਰੰਧਾਵਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਕੇ ਪੰਥਕ ਲਹਿਰ ਖੜੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮਨਦੀਪ ਸਿੰਘ ਦੇ ਪੱਖ ਦੇ ਵਿੱਚ ਲਾਮਬੰਦੀ ਜਿਹੜੀ ਆ ਉਹ ਉਹ ਹੁੰਦੀ ਨਜ਼ਰ ਆ ਰਹੀ ਹੈ। ਸੋ ਇਸ ਕਰਕੇ ਬਹੁਤ ਦਿਲਚਸਪ ਨਤੀਜੇ ਤਰਨਤਾਰਨ ਦੇ ਰਹਿਣਗੇ। ਉੱਥੇ ਚੋਣ ਮੁਹਿੰਮ ਲਗਾਤਾਰ ਭਖ ਰਹੀ ਹੈ, ਹਾਲਾਂਕਿ ਅਜੇ ਗਿਆਰਾਂ ਨਵੰਬਰ ਤੱਕ ਕਾਫੀ ਕੁਝ ਜਿਹੜਾ ਗਾ ਉਹ ਬਦਲ ਸਕਦਾ ਹੈ। ਜੀ
ਅਮਰਿੰਦਰ ਸਿੰਘ ਇਸ ਦੁਨੀਆ ਤੋਂ ਰੁਖਸਤ ਹੋਣ ਤੋਂ ਪਹਿਲਾਂ ਪਤਾ ਨਹੀਂ ਕੀ ਕੀ ਕਹਿ ਕੇ ਜਾਊਗਾ, ਜਿਹੜਾ ਹੁਣ ਲੇਟਲੀ ਉਹਨੇ ਕਿਹਾ ਵੀ ਅਸੀਂ ਅੰਗਰੇਜ਼ਾਂ ਵੱਲ ਸੀ ਤੇ ਸਤਲੁਜ ਤੋਂ ਪਾਰ ਵਾਲੇ ਖਾਲਸਾ ਸਰਕਾਰ ਜਿਹੜੀ ਖਾਲਸਾ ਮਹਾਰਾਜਾ ਰਣਜੀਤ ਸਿੰਘ ਦੇ ਅਸੀਂ ਖਿਲਾਫ ਸੀ, ਸਾਨੂੰ ਅੰਗਰੇਜ਼ਾਂ ਨੇ ਸਾਂਭਿਆ, ਅਸੀਂ ਅੰਗਰੇਜ਼ ਸਾਂਭੇ। ਤੇ ਸੱਤਰੇ ਬਹੱਤਰੇ ਹੋ ਜਾਂਦਾ ਬੰਦਾ, ਕਰਕੇ ਜਾਊਗਾ ਜਾਂਦਾ ਜਾਂਦਾ ਕੁਛ ਨਾ ਕੁਛ। ਹੁਣ ਝਟਕਾ ਕੀ ਮਿਲਿਆ, ਸਾਬਕਾ ਮੇਅਰ ਕਾਂਗਰਸ 'ਚ ਸ਼ਾਮਲ ਹੋ ਗਿਆ ਪਟਿਆਲਿਓਂ।
ਬਿਲਕੁਲ ਜੀ, ਕਾਂਗਰਸ ਪਾਰਟੀ ਦੇ ਵਿੱਚ ਮੁੜ ਸ਼ਾਮਲ ਹੋ ਗਿਆ, ਕਿਉਂਕਿ ਜਿਹੜਾ ਸਾਬਕਾ ਮੇਅਰ ਸੀ ਬਿੱਟੂ, ਇਹ ਕੈਪਟਨ ਅਮਰਿੰਦਰ ਸਿੰਘ ਦਾ ਬਹੁਤ ਨੇੜਲਾ ਸੀਗਾ। ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਸਰਕਾਰ ਵੇਲੇ ਕੈਪਟਨ ਅਮਰਿੰਦਰ ਸਿੰਘ ਦਾ ਕੰਮਕਾਰ ਇਹੀ ਦੇਖਦਾ ਹੁੰਦਾ ਸੀਗਾ ਪਟਿਆਲੇ ਦੇ ਵਿੱਚ, ਔਰ ਇਹਨੂੰ ਹੀ ਕੈਪਟਨ ਅਮਰਿੰਦਰ ਸਿੰਘ ਤੇ ਇਹਦੇ ਪਰਿਵਾਰ ਨੇ ਮੇਅਰ ਬਣਾਇਆ ਸੀਗਾ। ਫਿਰ ਜਦੋਂ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਛੱਡ ਕੇ ਭਾਜਪਾ 'ਚ ਗਿਆ ਸੀਗਾ ਤਾਂ ਉਸ ਤੋਂ ਬਾਅਦ ਇਹੀ ਮੇਅਰ ਬਿੱਟੂ ਤੇ ਇਹਦੇ ਸਾਥੀ ਜਿਹੜੇ ਉਹ ਭਾਜਪਾ ਚਲੇ ਗਏ ਸੀ। ਹੁਣ ਉਹਨਾਂ ਨੇ ਉੱਥੇ ਜਾ ਕੇ ਦੇਖਿਆ ਵੀ ਭਾਜਪਾ ਦੀ ਕੋਈ ਸਰਕਾਰ ਬਣਦੀ ਉਸ ਰੂਪ ਦੇ ਵਿੱਚ ਨਜ਼ਰ ਨਹੀਂ ਆ ਰਹੀ, ਔਰ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੀ ਵੀ ਪੁੱਛਗਿੱਛ ਉਵੇਂ ਨਹੀਂ ਹੈਗੀ। ਡਾਕਟਰ ਧਰਮਵੀਰ ਗਾਂਧੀ ਹੋਰਾਂ ਨੇ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਨੂੰ ਹਰਾਉਣ ਤੋਂ ਬਾਅਦ ਇਹਨਾਂ ਦੀ ਤਾਂ ਸਰਗਰਮੀ ਵੀ ਘੱਟ ਗਈ ਹੈ ਪਟਿਆਲੇ ਦੇ ਵਿੱਚ। ਤਾਂ ਉਹਦੇ ਵਿੱਚੋਂ ਹੁਣ ਇਹਨਾਂ ਦਾ ਜਿਹੜਾ ਪੁਰਾਣਾ ਘੇਰਾ ਸੀਗਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ, ਉਹ ਪੁਰਾਣਾ ਘੇਰਾ ਟੁੱਟਦਾ ਨਜ਼ਰ ਆ ਰਿਹਾ ਹੈ। ਔਰ ਉਹ ਪੁਰਾਣੇ ਘੇਰੇ ਦੇ ਜਿਹੜੇ ਬਿੱਟੂ ਵਰਗੇ ਸਾਬਕਾ ਮੇਅਰ ਵਰਗੇ ਲੀਡਰ ਨੇ ਜਿਹੜੇ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਮੁੜ ਕਾਂਗਰਸ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸੋ ਪਟਿਆਲਾ ਨਗਰ ਨਿਗਮ ਦੇ ਸਾਬਕਾ ਮੇਅਰ ਤੇ ਪਟਿਆਲਾ ਦੇ ਵੱਡੇ ਹਿੰਦੂ ਚਿਹਰੇ ਜਿਹੜੇ ਸੰਜੀਵ ਬਿੱਟੂ ਨੇ, ਉਹ ਭਾਜਪਾ ਦੇ ਵਿੱਚੋਂ ਮੁੜ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ। ਸੰਜੀਵ ਬਿੱਟੂ ਹਰ ਥਾਂ ਤੇ ਕੈਪਟਨ ਅਮਰਿੰਦਰ ਸਿੰਘ ਦੀ ਢਾਲ ਵਾਂਗ ਜਿਹੜਾ ਉਹ ਖੜਦਾ ਰਿਹਾ ਗਾ। ਸੋ ਪਟਿਆਲਾ ਚ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਵੱਡੇ ਧਮਾਕੇ ਹੋਣ ਦੀ ਉਮੀਦ ਜਿਹੜੀ ਉਹ ਕੀਤੀ ਜਾ ਰਹੀ ਹੈ। ਔਰ ਬਿੱਟੂ ਨੂੰ ਸ਼ਾਮਲ ਕਰਾਉਣ ਦੇ ਲਈ ਭੁਪੇਸ਼ ਬਘੇਲ ਜਿਹੜੇ ਕਾਂਗਰਸ ਪਾਰਟੀ ਦੇ ਇੰਚਾਰਜ ਨੇ ਪੰਜਾਬ ਦੇ ਉਹ, ਔਰ ਇਹਨਾਂ ਦੇ ਜਨਰਲ ਸੈਕਟਰੀ ਕੇ ਸੀ ਵੇਣੂਗੋਪਾਲ, ਉਹ ਵਿਸ਼ੇਸ਼ ਤੌਰ ਦੇ ਉੱਤੇ ਹਾਜ਼ਰ ਰਹੇ ਜੀ।
ਅੱਛਾ ਜੀ, ਨਾਲ ਇਹ ਦੱਸਿਓ ਵੀ ਹਰਚਰਨ ਭੁੱਲਰ ਦੀ ਕੀ ਖਬਰ ਹੈ?
ਖਬਰ ਗਿੱਲ ਸਾਹਿਬ ਇਹ ਹੈ ਵੀ ਸਾਢੇ ਸੱਤ ਕਰੋੜ ਰੁਪਈਆ, ਢਾਈ ਕਿੱਲੋ ਸੋਨਾ, ਬਾਈ ਮਹਿੰਗੀਆਂ ਘੜੀਆਂ, ਔਰ ਉਹ ਤੋਂ ਬਾਅਦ ਫਾਰਮ ਹਾਊਸ ਦੀ ਤਲਾਸ਼ੀ ਕੀਤੀ ਔਰ ਸੈਂਕੜੇ ਬੋਤਲਾਂ ਸ਼ਰਾਬ ਦੀਆਂ, ਜਿਨ੍ਹਾਂ ਚੋਂ ਕਈ ਸ਼ਰਾਬ ਦੀਆਂ ਬੋਤਲਾਂ ਦੀ ਕੀਮਤ ਤਾਂ ਪੰਜਾਹ ਹਜ਼ਾਰ ਰੁਪਈਏ ਇੱਕ ਬੋਤਲ ਦੀ ਦੱਸੀ ਜਾ ਰਹੀ ਹੈ, ਇੰਪੋਰਟਡ ਕੀਮਤ ਹੈਗੀ ਹੈ ਸ਼ਰਾਬ ਦੀ।
ਹੂੰ
ਤੇ ਮਾਲ ਫਾਰਮ ਹਾਊਸ ਦੇ ਉੱਤੇ ਜਦੋਂ ਛਾਪਾ ਵੱਜਿਆ ਤਾਂ ਖਾਸਾ ਕੁਛ ਜਿਹੜਾ ਗਾ ਉਹ ਮਿਲਿਆ ਗਾ। ਔਰ ਇਹਦੇ ਵਿੱਚੋਂ ਜਿਹੜੀ ਚੀਜ਼ ਬਰਾਮਦ ਕੀਤੀ ਗਈ ਹੈ ਉਹ ਇਹ ਸੀਗੀ ਕਿ ਸਤਾਰਾਂ ਕਾਰਤੂਸ ਵੀ ਬਰਾਮਦ ਹੋਏ, ਬਾਰਾਂ ਬੋਰ ਦੀ ਇੱਕ ਰਾਈਫਲ ਦੇ ਕਾਰਤੂਸ ਇਹ ਮੰਨੇ ਜਾ ਰਹੇ ਨੇ। ਔਰ ਜਦੋਂ ਹੁਣ ਇਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਸੀ ਬੀ ਆਈ ਨੇ, ਉਹਦੇ ਚੋਂ ਪਤਾ ਲੱਗਿਆ ਵੀ ਇਹਦੇ ਪਰਿਵਾਰ ਦੀ ਸਾਲ ਦੀ ਆਮਦਨ ਹੈਗੀ ਆ ਅਠੱਤੀ ਲੱਖ ਰੁਪਈਆ ਟੋਟਲ, ਸੁੱਧੇ ਬਾਪੂ ਦੀ ਪੈਨਸ਼ਨ ਸਭ ਕੁਝ ਲਾ ਕੇ ਅਠੱਤੀ ਲੱਖ ਰੁਪਈਆ ਸਾਲ ਦੀ ਇਨਕਮ ਆ। ਪਰ ਇਹਦੀ ਜਿਹੜੀ ਜਾਇਦਾਦ ਹੈ, ਜਿੰਨਾ ਮਤਲਬ ਇਹਦੇ ਕੋਲੇ ਕੋਠੀਆਂ, ਇਸ ਤੋਂ ਇਲਾਵਾ ਪਲਾਟ, ਰੀਅਲ ਸਟੇਟ ਕਾਰੋਬਾਰ ਦੇ ਵਿੱਚ ਇਹਦਾ ਪੈਸਾ, ਸਾਰੇ ਸਬੂਤ ਮਿਲੇ। ਉਹਦੇ ਵਿੱਚੋਂ ਪਤਾ ਲੱਗਿਆ ਵੀ ਇਹਦੇ ਕੋਲ ਤਾਂ ਬੜੀ ਜ਼ਿਆਦਾ ਜਿਹੜੀ ਜਾਇਦਾਦ ਹੈ ਉਹ ਆਮਦਨ ਤੋਂ ਵੱਧ ਹੈ।
ਹੂੰ
ਸੋ ਇਹ ਕੇਸ ਵੀ ਇਹਦੇ ਤੇ ਦਰਜ ਹੋ ਸਕਦਾ। ਇੱਕ ਆ ਜਿਹੜੀ ਸ਼ਰਾਬ ਫੜੀ ਗਈ ਉਹ ਕੇਸ ਅਲੱਗ ਦਰਜ ਹੋ ਗਿਆ। ਇਸ ਤੋਂ ਇਲਾਵਾ ਹਜੇ ਇਹਦੇ ਲੋਕਰ ਖੋਲ੍ਹਣੇ ਨੇ। ਆ ਦੀਵਾਲੀ ਤੱਕ ਸੀਬੀਆਈ ਅਟਕ ਗਈ, ਉਂਝ ਸੀਲ ਕਰਤਾ ਸਭ ਕੁਛ। ਦੀਵਾਲੀ ਤੋਂ ਬਾਅਦ ਜਿਹੜੇ ਇਹਦੇ ਲੋਕਰ ਬੈਂਕਾਂ ਦੇ ਵਿੱਚੋਂ ਖੋਲ੍ਹਣੇ ਨੇ, ਢਾਈ ਕਿੱਲੋ ਸੋਨਾ ਕਿਤੇ ਮੈਨੂੰ ਐਂ ਲੱਗਦਾ ਕਿ ਖਾਸਾ ਹੋਰ ਵੱਧ ਸਕਦਾ, ਕਈ ਗੁਣਾ ਵੱਧ ਸਕਦਾ। ਸੋ ਇਹਦੇ ਨਾਲ ਕਈ ਆਈਏਐਸ ਆਈਪੀਐਸ ਅਫਸਰ ਨੇ ਜਿਹੜੇ ਉਹ ਡਰੇ ਹੋਏ ਦੱਸੇ ਜਾ ਰਹੇ ਨੇ, ਕਿਉਂਕਿ ਇਹ ਜਿਹੜਾ ਵਿਅਕਤੀ ਕ੍ਰਿਸ਼ਨੂ ਫੜਿਆ ਗਾ ਨਾਭੇ ਵਾਲਾ, ਜਿਹੜਾ ਆਪਣੇ ਆਪ ਨੂੰ ਇਹ ਸਾਰੇ ਆਈਏਐਸ ਆਈਪੀਐਸ ਅਫਸਰਾਂ ਦਾ ਚਮਚਾ ਦੱਸਦਾ ਸੀਗਾ, ਉਹਦੇ ਕਈਆਂ ਹੋਰਾਂ ਨਾਲ ਲਿੰਕ ਨੇ। ਉਹਦੇ ਮੋਬਾਈਲ ਦੇ ਵਿੱਚੋਂ ਕਈਆਂ ਦੀ ਡਿਟੇਲਸ ਜਿਹੜੀ ਆ ਉਹ ਹਾਸਲ ਹੋਈ ਹੈ। ਸੋ ਇਸ ਕਰਕੇ ਕਾਫੀ ਕੁਛ ਜਿਹੜਾ ਇਸ ਵਿਸ਼ੇ ਦੇ ਵਿੱਚ ਨਵਾਂ ਵੀ ਆ ਸਕਦਾ ਗਾ ਤੇ ਕਾਫੀ ਚਰਚਾ ਡੀਆਈਜੀ ਭੁੱਲਰ ਦੇ ਇਸ ਕੇਸ ਦੀ ਜਿਹੜੀ ਹੈਗੀ ਉਹ ਸਰੋਤਾਂ ਤੋਂ ਵੱਧ ਆਮਦਨੀ ਦੀ ਹੋ ਸਕਦੀ ਆ।
ਹੂੰ
ਤਾਂ ਡੀਏ ਦਾ ਜਿਹੜਾ ਕੇਸ ਆਮਦਨ ਤੋਂ ਵੱਧ ਜਾਇਦਾਦ ਦਾ, ਜਿਹੜੇ ਕੇਸ 'ਚ ਅੱਜ ਬਿਕਰਮਜੀਤ ਮਜੀਠੀਆ ਜੇਲ੍ਹ 'ਚ ਹੈ, ਜਿਹੜੇ ਕੇਸ ਸੁਖਪਾਲ ਸਿੰਘ ਖਹਿਰਾ ਤੇ ਦਰਜ ਹੋਣ ਦੀ ਚਰਚਾ ਚੱਲਦੀ ਆ, ਉਹ ਕੇਸ ਡੀਆਈਜੀ ਭੁੱਲਰ ਦੇ ਉੱਤੇ ਸੀਬੀਆਈ ਅਗਰ ਦਰਜ ਕਰਦੀ ਆ ਤਾਂ ਇਹਦੇ ਤਾਰ ਹੋਰ ਕਈ ਆਈਏਐਸ ਆਈਪੀਐਸ ਅਫਸਰਾਂ ਤੱਕ ਜਿਹੜੇ ਉਹ ਜਾਣਗੇ। ਸੋ ਇਹ ਕੇਸ ਭ੍ਰਿਸ਼ਟਾਚਾਰ ਵਾਲੇ ਕੇਸ ਤੋਂ ਵੀ ਵੱਡਾ ਕੇਸ ਬਣੇਗਾ। ਜੀ
ਬਾਬਾ ਬਕਾਲੇ ਦਾ ਵਿਧਾਇਕ ਕੀ ਕੌਣ ਹੈ ਜਿਹਦੇ ਪਿਤਾ ਦੀ ਲਾਸ਼ ਰੇਲਵੇ ਟਰੈਕ ਤੋਂ ਮਿਲੀ ਹੈ ਜੀ?
ਜੀ ਗਿੱਲ ਸਾਹਿਬ, ਦੇਖੋ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਾ, ਇਹਦੇ ਵਿੱਚ ਕਈ ਐਮ ਐਲ ਏ ਜਿਹੜੇ ਇਹਨਾਂ ਦੇ ਬਣੇ ਨੇ, ਉਹ ਐਮ ਐਲ ਏ ਦੇ ਕਈ ਚੀਜ਼ਾਂ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੇ ਨੇ। ਇਹਨਾਂ ਦੀ ਚਰਚਾ ਵੀ ਮਤਲਬ ਕਈ ਇਸ ਰੂਪ ਦੇ ਵਿੱਚ ਹੁੰਦੀ ਹੈ, ਜਿਵੇਂ ਸਾਡੇ ਇੱਥੇ ਬਰਨਾਲੇ ਵਾਲੇ ਐਮ ਐਲ ਏ ਦੀ ਵੀ ਉਦੋਂ ਹੋਈ ਸੀ ਸੁਖਵਿੰਦਰ ਸਿੰਘ ਕਲਕੱਤਾ ਹੋਰਾਂ ਦੇ ਨਾਲ ਵਿਵਾਦ ਨੂੰ ਲੈ ਕੇ, ਤੇ ਉਵੇਂ ਜਿਵੇਂ ਕਈਆਂ ਦੀ ਰਹਿੰਦੀ ਆ। ਹੁਣ ਇਹ ਜਿਹੜਾ ਹਲਕਾ ਬਾਬਾ ਬਕਾਲਾ ਸਾਹਿਬ ਤੋਂ ਆਮ ਆਦਮੀ ਪਾਰਟੀ ਦਾ ਐਮ ਐਲ ਏ ਆ, ਦਲਵੀਰ ਸਿੰਘ ਟੌਂਗ ਹੈ ਇਹਦਾ ਨਾਂ। ਦਲਵੀਰ ਸਿੰਘ ਟੌਂਕ ਦਾ ਪਿਤਾ ਹੈਗਾ ਰਾਮ ਸਿੰਘ, ਸੱਠ ਕੁ ਸਾਲ ਦੀ ਉਹਨਾਂ ਦੀ ਉਮਰ ਸੀਗੀ ਔਰ ਸੱਠ ਸਾਲ ਦੀ ਉਮਰ ਦੇ ਵਿੱਚ ਰੇਲ ਗੱਡੀ ਹੇਠ ਆ ਕੇ ਉਹਨਾਂ ਨੇ ਖੁਦਕੁਸ਼ੀ ਕਰ ਲਈ।
ਹੂੰ ਹੂੰ ਹੂੰ
ਔਰ ਗਿੱਲ ਸਾਹਿਬ, ਇਹ ਕੱਲ੍ਹ ਤੜਕੇ ਦੀ ਘਟਨਾ ਹੈ। ਅੰਮ੍ਰਿਤਸਰ ਸਾਹਿਬ ਦਿੱਲੀ ਰੇਲਵੇ ਟਰੈਕ ਦੇ ਉੱਤੇ ਬਟਾਰੀ ਤੇ ਰਈਆ ਦੇ ਵਿਚਾਲੇ ਬਜ਼ੁਰਗ ਵਿਅਕਤੀ ਦੀ ਰੇਲ ਗੱਡੀ ਦੀ ਲਪੇਟ ਦੇ ਵਿੱਚ ਆਉਣ ਨਾਲ ਜਦੋਂ ਮੌਤ ਦਾ ਪਤਾ ਲੱਗਿਆ, ਸੂਚਨਾ ਮਿਲਣ ਤੇ ਰੇਲਵੇ ਪੁਲਿਸ ਪਹੁੰਚੀ, ਜਾਂਚ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਕਿ ਮ੍ਰਿਤਕ ਟੌਂਗ ਪਿੰਡ ਦਾ ਵਸਨੀਕ ਰਾਮ ਸਿੰਘ ਹੈ, ਜਿਹੜਾ ਐਮ ਐਲ ਏ ਦਲਵੀਰ ਸਿੰਘ ਟੌਂਗ ਦਾ ਪਿਤਾ ਹੈ। ਰਾਮ ਸਿੰਘ ਦਾ ਸੰਸਕਾਰ ਪਿੰਡ ਟੌਂਗ ਦੇ ਵਿੱਚ ਕਰ ਦਿੱਤਾ ਗਿਆ ਹੈਗਾ। ਸੋ ਇਹ ਖਬਰ ਨੇ ਕਾਫੀ ਚਰਚਾ ਜਿਹੜੀ ਉਹ ਛੇੜੀ ਹੋਈ ਹੈ। ਜੀ
ਕੱਲ੍ਹ ਨੂੰ ਸਵੇਰੇ ਪਊਗੀ ਸਾਂਝ ਜੀ, ਤੇ ਆਪਣਾ ਖਿਆਲ ਰੱਖਿਓ ਤੇ ਦੀਵਾਲੀ ਤੁਹਾਡੀ ਤਾਂ ਵਧੀਆ ਲੰਘ ਗਈ, ਪਟਾਕੇ ਚਲਾ ਲਏ। ਅਸੀਂ ਚਲ ਇੱਥੇ ਚਲਾਉਣ ਦੀ ਕੋਸ਼ਿਸ਼ 'ਚ ਨੇ, ਹਾਲਾਂਕਿ ਬੰਦ ਨੇ, ਪਰ ਚਲਾਉਣਗੇ। ਆਪਣੇ ਪੰਜਾਬੀ ਬੰਦੇ ਹਟਦੇ ਨਹੀਂ, ਜਿਹੜੀ ਚੀਜ਼ ਬੰਦ ਕਰੀਏ ਉਹ ਜ਼ਰੂਰ ਕਰਦੇ ਆ। ਧੰਨਵਾਦ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ।
ਸਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਾ।